ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ citiinfo news ਦੇ ਵਿੱਚ। ਅੱਜ ਨਵਾਂਸ਼ਹਿਰ ਸਿਟੀ ਥਾਣੇ ਵਿੱਚ ਐਸਐਸਪੀ ਕਮਲਦੀਪ ਕੌਰ ਦੀ ਅਗਵਾਈ ਵਿੱਚ ਅੰਤਰਰਾਸ਼ਟਰੀ ਮਹਿਲਾ ਦਿਵਸ ਨੂੰ ਸਮਰਪਿਤ ਸਪੈਸ਼ਲ ਰਾਹਤ ਕੈਂਪ ਲਗਾਇਆ ਗਿਆ। ਇਸ ਮੌਕੇ ਉਹਨਾਂ ਨੇ ਔਰਤਾਂ ਨਾਲ ਸੰਬੰਧਿਤ ਘਰੇਲੂ ਹਿੰਸਾ ਦੇ ਝਗੜਿਆਂ ਨੂੰ ਦੋਨਾਂ ਧਿਰਾਂ ਨੂੰ ਬੁਲਾ ਕੇ ਨਿਪਟਾਇਆ। ਇਸ ਮੌਕੇ ਲਗਭਗ ਸੱਤਰ ਮਾਮਲਿਆਂ ਦੀ ਸੁਣਵਾਈ ਕੀਤੀ ਗਈ।
ਕੰਪਲੇਨੈਂਟਸ ਨੂੰ ਹਮੇਸ਼ਾ ਪਹਿਲ ਦੇ ਆਧਾਰ 'ਤੇ ਸੁਣਿਆ ਜਾਵੇ, ਪਰ ਕਿਉਂਕਿ ਇੱਕ ਸਪੈਸ਼ਲ ਦਿਨ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈ, ਤਾਂ ਸਾਡੀ ਵੀ ਕੋਸ਼ਿਸ਼ ਹੈ ਕਿ ਅਸੀਂ ਵੀ ਇੱਕ ਇਸ ਕੈਂਪ ਰਾਹੀਂ ਮੈਸੇਜ ਦਈਏ ਕਿ ਸਾਡੀ ਜਿਹੜੀ ਭੈਣਾਂ ਹੈ ਉਹ ਵੀ ਆਪਣੇ ਆਪ ਵਿੱਚ ਸਸ਼ਕਤ ਹੋਣ।
ਕੁਲ ਕਿਤਨੇ ਕੇਸ ਆਏ ਨੇ ਅੱਜ ਰਾਹਤ ਕੈਂਪ?
ਅੱਜ ਅਸੀਂ ਰਾਹਤ ਕੈਂਪ ਵਿੱਚ ਪੂਰੇ ਜ਼ਿਲ੍ਹੇ ਵਿੱਚੋਂ ਸੱਤਰ ਮਹਿਲਾ ਕੰਪਲੇਨੈਂਟਸ ਦੀ ਅਲੱਗ-ਅਲੱਗ ਮਸਲਿਆਂ 'ਚ ਕੰਪਲੇਂਟਸ ਦੀ ਹੀਅਰਿੰਗ ਕਰ ਰਹੇ ਹਾਂ ਤੇ ਉਹ ਸਾਰੇ ਅੱਜ ਸਾਡੇ ਕੋਲ ਦੋਨੋਂ ਪਾਰਟੀਆਂ ਆਈਆਂ ਨੇ ਤੇ ਅਸੀਂ ਉਹਨਾਂ ਦੀ ਸੁਣਵਾਈ ਕਰ ਰਹੇ ਹਾਂ।
ਸਰ, ਘਰੇਲੂ ਹਿੰਸਾ ਨੂੰ ਰੋਕਣ ਲਈ ਪੁਲਿਸ ਦੀ ਕੀ ਭੂਮਿਕਾ ਹੋ ਸਕਦੀ ਹੈ?
ਦੇਖੋ, ਘਰੇਲੂ ਹਿੰਸਾ ਸਾਡਾ ਇੱਕ ਸਮਾਜਿਕ ਕੁਰੀਤੀ ਹੈ। ਸਮਾਜ ਵਿੱਚ ਬਦਲਾਅ ਲਾਉਣਾ ਬਹੁਤ ਹੀ ਔਖਾ ਕੰਮ ਹੈ, ਪਰ ਕਿਉਂਕਿ ਘਰੇਲੂ ਹਿੰਸਾ ਇੱਕ ਕ੍ਰਿਮੀਨਲ ਆਫੈਂਸ ਵੀ ਹੈ, ਤਾਂ ਇਸ ਲਈ ਪੁਲਿਸ ਵੱਲੋਂ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਕੋਈ ਵੀ ਜੇ ਇਸ ਤਰ੍ਹਾਂ ਦੇ ਮਸਲੇ 'ਚ ਘਰੇਲੂ ਹਿੰਸਾ ਦਾ ਹਿੱਸਾ ਬਣਦਾ ਹੈ ਜਾਂ ਕੁੜੀਆਂ ਨੂੰ, ਭੈਣਾਂ ਨੂੰ ਤੰਗ ਕਰਦਾ, ਤਾਂ ਉਹਨਾਂ ਨੂੰ ਅਸੀਂ ਚਾਹੁੰਦੇ ਹਾਂ ਕਿ ਸਖਤ ਤੋਂ ਸਖਤ ਸਜ਼ਾ ਮਿਲੇ। ਪਰ ਸਾਡੇ ਵੱਲੋਂ ਅਲੱਗ-ਅਲੱਗ ਉਪਰਾਲੇ ਵੀ ਕੀਤੇ ਗਏ ਨੇ। ਵੂਮਨ ਸੈੱਲ ਵਰਗੇ ਸਾਡੇ ਵੱਲੋਂ ਸਪੈਸ਼ਲ ਯੂਨਿਟ ਤਿਆਰ ਕੀਤੇ ਗਏ ਨੇ, ਜਿਹੜੇ ਕਿ ਕਪਲਸ ਦੀ ਕਾਉਂਸਲਿੰਗ ਕਰਕੇ ਇਹ ਕੋਸ਼ਿਸ਼ ਕਰਦੇ ਨੇ ਕਿ ਜੇ ਛੋਟਾ ਮੋਟਾ ਮਨ ਮੁਟਾਵ ਹੈ ਤਾਂ ਉੱਥੇ ਹੀ ਹੱਲ ਹੋ ਜਾਵੇ, ਪਰ ਜੇ ਕਈ ਵਾਰ ਗੱਲ ਇੱਕ ਲਿਮਿਟ ਤੋਂ ਜ਼ਿਆਦਾ ਹੋ ਜਾਵੇ ਤਾਂ ਅਸੀਂ ਉਹਦੇ 'ਤੇ ਲੀਗਲ ਐਕਸ਼ਨ ਲੈ ਕੇ ਕਾਰਵਾਈ ਵੀ ਕਰਦੇ ਹਾਂ। ਤੇ ਸਾਡੀ ਸਾਰੇ ਅਫਸਰਾਂ ਵੱਲੋਂ ਕੋਸ਼ਿਸ਼ ਰਹਿੰਦੀ ਹੈ ਕਿ ਕੋਈ ਵੀ ਕੁੜੀ ਜਾਂ ਭੈਣ ਐਵੇਂ ਦੀ ਨਾ ਰਵੇ ਜਿਹਦੀ ਸੁਣਵਾਈ ਨਾ ਹੋਵੇ।
ਅ, ਸਮਾਜ ਵਿੱਚ ਔਰਤਾਂ ਦੀ ਸੁਰੱਖਿਆ ਲਈ ਪੁਲਿਸ ਦੇ ਕੀ ਫਰਜ਼ ਹਨ?
ਦੇਖੋ ਜੀ, ਔਰਤਾਂ ਦੀ ਸੁਰੱਖਿਆ, ਹਾਲਾਂਕਿ ਅਸੀਂ ਹਮੇਸ਼ਾ ਕਹਿੰਦੇ ਹਾਂ, ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਮੌਕੇ 'ਤੇ ਅਸੀਂ ਗੱਲ ਕਰ ਰਹੇ ਹਾਂ, ਆਦਮੀ ਅਤੇ ਔਰਤ ਲਾਅ ਕਾਨੂੰਨ ਦੀ ਅੱਖਾਂ ਵਿੱਚ ਵੀ ਬਰਾਬਰ ਹਨ, ਪਰ ਕਿਉਂਕਿ ਔਰਤਾਂ ਨੂੰ ਇੰਨੇ ਸਾਲਾਂ ਤੋਂ ਅਸੀਂ ਕਹਿੰਦੇ ਹਾਂ ਕਿ ਉਹ ਬੈਕਵਰਡ ਇੱਕ ਤਰ੍ਹਾਂ ਨਾਲ ਸਾਡੇ ਸਮਾਜ ਵਿੱਚ ਰਹਿ ਗਈਆਂ ਨੇ, ਤਾਂ ਉਹਨਾਂ ਦੀ ਸਪੈਸ਼ਲ ਹੈਲਪ ਕਰਕੇ ਅਸੀਂ ਉਹਨਾਂ ਨੂੰ ਅੱਗੇ ਲਿਆਉਣਾ ਚਾਹੁੰਦੇ ਹਾਂ। ਇਸ ਕਰਕੇ ਵੂਮਨ ਸੇਫਟੀ ਦਾ ਇਸ਼ੂ ਜਿਹੜਾ ਤੁਸੀਂ ਚੱਕਿਆ, ਉਹਦੇ 'ਤੇ ਵੀ ਸਪੈਸ਼ਲ ਫੋਕਸ ਪੁਲਿਸ ਤੋਂ ਦੇਣ ਦੀ ਲੋੜ ਹੈ ਤੇ ਸਾਡਾ ਸਪੈਸ਼ਲ ਫੋਕਸ ਰਹਿੰਦਾ ਵੀ ਹੈ ਵੂਮਨ ਸੇ।
ਮੈਡਮ, ਜਿਸਮ ਫਰੋਸ਼ੀ ਤੇ ਨਸ਼ਾ ਤਸਕਰੀ ਤੋਂ ਔਰਤਾਂ ਦੀ ਸ਼ਮੂਲੀਅਤ ਨੂੰ ਜਿਹੜਾ ਕਿਸ ਤਰ੍ਹਾਂ ਰੋਕਿਆ ਜਾ ਸਕਦਾ?
ਦੇਖੋ ਜੀ, ਜਿਵੇਂ ਕਿ ਮੈਂ ਕਿਹਾ ਵੀ ਕ੍ਰਾਈਮ 'ਚ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਡਾ ਸਮਾਜ ਪ੍ਰੋਗਰੈਸ ਕਰ ਰਿਹਾ ਹੈ, ਅਸੀਂ ਦੇਖ ਰਹੇ ਹਾਂ ਕਿ ਔਰਤਾਂ ਦਾ ਵੀ ਵੱਧ ਅੱਗੇ ਤੋਂ ਅੱਗੇ ਕੇਸ ਆ ਰਹੇ ਨੇ, ਜਿਹਦੇ ਵਿੱਚ ਔਰਤਾਂ ਵੀ ਅਲੱਗ-ਅਲੱਗ ਤਰ੍ਹਾਂ ਦੇ ਕ੍ਰਾਈਮ ਵਿੱਚ ਆਪਣਾ ਹਿੱਸਾ ਦੇ ਰਹੀਆਂ ਨੇ। ਪਰ ਮੈਂ ਜਿਵੇਂ ਕਿਹਾ ਕਿ ਕਾਨੂੰਨ ਸਭ ਲਈ ਬਰਾਬਰ ਹੈ, ਪਰ ਅਸੀਂ ਇਹ ਜ਼ਰੂਰ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀ ਔਰਤਾਂ ਵਿਕਟਿਮਸ ਨੇ, ਕੰਪਲੇਨੈਂਟਸ ਨੇ, ਉਹ ਕਿਤੇ ਪਿੱਛੇ ਨਾ ਰਹਿ ਜਾਣ ਤੇ ਉਹਨਾਂ ਦੀ ਸੁਣਵਾਈ ਪਹਿਲ ਦੇ ਆਧਾਰ ਤੇ ਹੋ ਸਕੇ।
ਤੇ ਬਾਕੀ ਮੈਮ, ਜਿਹੜੇ ਮਹਿਲਾ ਦਿਵਸ ਤੇ ਸੁਣਵਾਈ ਹੋ ਰਹੀ ਹੈ, ਬਾਕੀ ਦਿਨ ਵੀ ਇਹੀ ਰਿਸਪੌਂਸ ਰਹੇਗਾ ਪੁਲਿਸ ਦਾ?
ਬਿਲਕੁਲ ਜੀ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਰਾਹਤ ਕੈਂਪ ਜਿਹੜਾ ਪੰਜਾਬ ਪੁਲਿਸ ਵੱਲੋਂ ਸ਼ੁਰੂ ਕੀਤਾ ਗਿਆ ਹੈ, ਮਹੀਨੇ ਵਿੱਚ ਦੋ ਦਿਨ ਸਪੈਸ਼ਲ ਡੇ ਕੰਪਲੇਨੈਂਟਸ ਦਾ ਅਸੀਂ ਬੁਲਾ ਕੇ ਉਹਨਾਂ ਨੂੰ ਮੌਕੇ ਤੇ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਿਛਲੇ ਸਮੇਂ ਵਿੱਚ ਵਿਧਾਨ ਸਭਾ ਚੋਣਾਂ ਹੋਣ ਕਰਕੇ ਨਹੀਂ ਕਰ ਪਾਏ, ਪਰ ਉਸ ਤੋਂ ਪਹਿਲੇ ਰੈਗੂਲਰਲੀ ਰਾਹਤ ਕੈਂਪ ਸਾਰੇ ਪੰਜਾਬ ਵਿੱਚ ਲੱਗ ਰਹੇ ਸੀ ਤੇ ਹੁਣ ਇਸ ਤੋਂ ਬਾਅਦ ਵੀ ਸਪੈਸ਼ਲ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਅਸੀਂ ਵਿਮਨ ਕੰਪਲੇਨੈਂਟਸ ਨੂੰ ਬੁਲਾਇਆ ਤਾਂ ਕਿ ਅੱਜ ਉਹਨਾਂ ਦੀ ਆਧਾਰ ਪਹਿਲ ਦੇ ਆਧਾਰ ਤੇ ਸੁਣਵਾਈ ਹੋ ਸਕੇ, ਪਰ ਰਾਹਤ ਕੈਂਪ ਹਮੇਸ਼ਾ ਲਈ ਚੱਲਦੇ ਰਹਿਣਗੇ।
ਮੈਡਮ, ਸਮਾਜ ਵਿੱਚ ਔਰਤਾਂ ਦੀ ਬਰਾਬਰੀ ਲਈ ਪੁਲਿਸ ਕੀ ਭੂਮਿਕਾ ਨਿਭਾ ਸਕਦੀ ਹੈ?
ਔਰਤਾਂ ਦੀ ਬਰਾਬਰੀ ਜੀ ਸਮਾਜ ਵਿੱਚ, ਜਿਵੇਂ ਕਿ ਮੈਂ ਕਿਹਾ ਵੀ ਇੱਕ ਤਾਂ ਉਹਨਾਂ ਨੂੰ ਇੱਕ ਸੁਰੱਖਿਅਤ ਮਾਹੌਲ ਦੇਣਾ ਤਾਂ ਕਿ ਉਹ ਨਿਡਰ ਹੋ ਕੇ ਘਰ ਤੋਂ ਨਿਕਲ ਸਕਣ, ਆਪਣੇ ਆਪਣੇ ਕਿੱਤਿਆਂ ਤੇ ਜਾ ਸਕਣ, ਆਪਣਾ ਕੰਮ ਕਰ ਸਕਣ। ਇਸ ਤੋਂ ਇਲਾਵਾ ਪੁਲਿਸ ਦੇ ਵਿੱਚ ਵੀ ਮਹਿਲਾਵਾਂ ਦੀ ਤੁਸੀਂ ਦੇਖ ਰਹੇ ਹੋ ਕਿ ਹੁਣ ਕਾਫੀ ਸਾਲਾਂ ਤੋਂ ਪਰਸੈਂਟੇਜ ਵੱਧ ਰਹੀ ਹੈ। ਅਸੀਂ ਆਪਣੀਆਂ ਭੈਣਾਂ ਨੂੰ ਵੀ ਗੁਹਾਰ ਕਰਦੇ ਹਾਂ ਕਿ ਉਹ ਅੱਗੇ ਆ ਕੇ ਆਪਣਾ ਮਰਜ਼ੀ ਦਾ ਪ੍ਰੋਫੈਸ਼ਨ ਚੂਜ਼ ਕਰਨ, ਵਰਦੀ ਵਾਲੀ ਨੌਕਰੀ ਵਿੱਚ ਆਉਣ ਤੋਂ ਡਰਨ ਨਾ ਤੇ ਆਪਣੀ ਭੂਮਿਕਾ ਸਮਾਜ ਵਿੱਚ ਨਿਭਾਉਣ।
ਸਰ, ਜ਼ਿਲ੍ਹੇ ਵਿੱਚ ਹੁਣ ਤੱਕ ਘਰੇਲੂ ਹਿੰਸਾ ਦੇ ਕਿੰਨੇ ਕੇਸ ਦਰਜ?
ਇਹ ਇਹ ਜੀ ਓਪਨ ਐਂਡਡ ਕੁਐਸਚਨ ਹੈ। ਹਰ ਸਾਲ ਜ਼ਿਲ੍ਹੇ ਵਿੱਚ ਅਲੱਗ-ਅਲੱਗ ਆਉਣ ਵਾਲੇ ਸਾਲਾਂ 'ਚ ਜਿਹੜੇ ਘਰੇਲੂ ਹਿੰਸਾ ਦੇ ਕੇਸ ਦਰਜ ਹੁੰਦੇ ਨੇ, ਪਰ ਸਭ ਤੋਂ ਜ਼ਿਆਦਾ ਪਰਸੈਂਟੇਜ ਕੇਸਾਂ ਦੀ ਘਰੇਲੂ ਹਿੰਸਾ ਦੀ ਹੀ ਆਉਂਦੀ ਹੈ ਸਾਨੂੰ। ਜਿਵੇਂ ਕਿ ਮੈਂ ਕਿਹਾ ਕਿ ਅਸੀਂ ਕਾਉਂਸਲਿੰਗ ਦੇ ਨਾਲ ਉਹਨੂੰ ਆਪਾਂ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਜੇ ਕਿਤੇ ਲੱਗਦਾ ਸਾਨੂੰ ਕਿ ਕੋਈ ਲੀਗਲ ਐਕਸ਼ਨ ਲੈਣ ਦੀ ਲੋੜ ਤਾਂ ਉਹ ਵੀ ਲਿਆ ਜਾਂਦਾ।
ਮੈਡਮ, ਅੱਠ ਮਾਰਚ ਨੂੰ ਕੌਮਾਂਤਰੀ ਮਹਿਲਾ ਦਿਵਸ ਹੈ। ਇਸ ਮੁਬਾਰਕ ਦਿਵਸ ਦੇ ਉੱਤੇ ਤੁਸੀਂ ਸਮੁੱਚੇ ਔਰਤ ਵਰਗ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੇਰਾ ਔਰਤਾਂ ਨੂੰ ਇਹੀ ਸੁਨੇਹਾ ਹੈ ਜੀ ਕਿ ਪੰਜਾਬ ਪੁਲਿਸ ਵੱਲੋਂ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਇੱਕ ਸੁਰੱਖਿਅਤ ਮਾਹੌਲ ਔਰਤਾਂ ਨੂੰ ਦਈਏ। ਅਸੀਂ ਚਾਹੁੰਦੇ ਹਾਂ ਕਿ ਸਾਡੀ ਸਾਰੀਆਂ ਧੀਆਂ ਭੈਣਾਂ ਅੱਗੇ ਆ ਕੇ ਨਿਡਰ ਹੋ ਕੇ ਆਪਣਾ ਸਮਾਜ ਵਿੱਚ ਯੋਗਦਾਨ ਪਾਉਣ ਤੇ ਕੋਈ ਵੀ ਜੇ ਕਿਸੇ ਤਰ੍ਹਾਂ ਦਾ ਇਸ਼ੂ ਹੁੰਦੀ ਹੈ, ਪ੍ਰੋਬਲਮ ਹੁੰਦੀ ਹੈ, ਨਿਡਰ ਹੋ ਕੇ ਪੁਲਿਸ ਨੂੰ ਅਪਰੋਚ ਕਰਨ।
ਸ਼ਹਿਰ ਦੀ ਕਿਸੇ ਵੀ ਦੁਕਾਨ ਨੂੰ ਲੱਭਣ ਲਈ ਡਾਊਨਲੋਡ ਕਰੋ ਸਿਟੀ ਇਨਫੋ ਐਪ ਜਾਂ ਵਿਜ਼ਿਟ ਕਰੋ W W W dot city info dot in ਤੇ। ਤੋਂ ਵੱਧ ਤਾਪਮਾਨ ਸੋਲਾਂ ਡਿਗਰੀ ਰਹੇਗਾ। ਧੰਨਵਾਦ ਜੀ, ਕੱਲ੍ਹ ਫੇਰ ਮਿਲਦੇ ਹਾਂ ਨਵੀਆਂ ਅਤੇ ਤਾਜ਼ਾ ਖਬਰਾਂ।